ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਨਾ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਟ੍ਰਿਕ ਲੈ ਕੇ ਆਈ ਹਾਂ ਤੇ ਇਸ ਟ੍ਰਿਕ ਦੇ ਵਿੱਚ ਜਿਵੇਂ ਕਿ ਭੈਣਾਂ ਨੂੰ ਬਹੁਤ ਸਾਰੀ ਮੁਸ਼ਕਲ ਆਉਂਦੀ ਹੈ ਕਿ ਜਿਵੇਂ ਆਪਾਂ ਕੋਈ ਵੀ ਸਲਵਾਰ ਦਾ ਪੌਂਚਾ ਬਣਾ ਲੈਂਦੇ ਹਾਂ, ਜਿਹੜੇ ਬਿਗਨਰ ਆ, ਤੇ ਪੌਂਚਾ ਉਹਨਾਂ ਕੋਲੋਂ ਗਲਤ ਬਣ ਜਾਂਦਾ ਆ ਤੇ ਉਸ ਨੂੰ ਜਿਹੜਾ ਉਧੇੜਨਾ ਉਹ ਬਹੁਤ ਹੀ ਔਖਾ ਹੋ ਜਾਂਦਾ ਆ, ਕਿਉਂਕਿ ਬਹੁਤ ਬਰੀਕ ਬਖੇ ਦੇ ਨਾਲ ਆਪਾਂ ਸੀਣਾ ਮਾਰੀਆਂ ਹੁੰਦੀਆਂ ਤੇ ਪੌਂਚੇ ਨੂੰ ਜਿਹੜਾ ਉਧੇੜਨਾ ਬਹੁਤ ਹੀ ਸਾਡੇ ਲਈ ਇੱਕ ਮੁਸ਼ਕਲ ਦਾ ਕੰਮ ਆ, ਬਹੁਤ ਝੰਜਟ ਵਾਲਾ ਕੰਮ ਆ। ਤੇ ਇਸ ਲਈ ਆਪਾਂ ਕੀ ਕਰਾਂਗੇ ਕਿ ਜਿਹੜਾ ਵੀ ਸਲਵਾਰ ਦਾ ਆਪਾਂ ਪੌਂਚਾ ਬਣਾਇਆ, ਇੱਥੇ ਸਾਡੇ ਕੋਲ ਵੀ ਪੌਂਚਾ ਜਿਹੜਾ ਗਲਤ ਬਣ ਗਿਆ ਸੀ, ਆਪਾਂ ਇਸ ਨੂੰ ਥੋੜਾ ਚੌੜਾ ਟਿਕਣ ਲਾਉਣਾ ਸੀ ਤੇ ਆਪਾਂ ਲਗਾ ਲਿਆ ਛੋਟਾ ਟਿਕਣ। ਤੇ ਉਹਦੇ ਵਾਸਤੇ ਆਪਾਂ ਹੁਣ ਪੌਂਚੇ ਨੂੰ ਉਖੇੜਨਾ ਵਾ, ਉਧੇੜਨਾ ਵਾ ਤੇ ਆਪਾਂ ਲਿਆ ਹੋਇਆ ਆ ਇੱਕ ਰੇਗਮਾਰ। ਬਹੁਤ ਹੀ ਸੌਖਾ ਤਰੀਕਾ ਹੈ, ਰੇਗਮਾਰ ਆਮ ਹੀ ਦੁਕਾਨਾਂ ਤੋਂ ਮਿਲ ਜਾਂਦਾ ਹੈ ਤੇ ਉਹਦੇ ਨਾਲ ਆਪਾਂ ਜਿਹੜਾ ਪੌਂਚੇ ਦੀ ਉਲਟੀ ਸਾਈਡ ਤੇ ਵੇਖੋ ਇਸ ਤਰੀਕੇ ਦੇ ਨਾਲ ਆਪਾਂ ਰੇਗਮਾਰ ਜਿਹੜਾ ਉਹ ਮਾਰਦੇ ਜਾਣਾ ਆ। ਸਿੱਧੇ ਪਾਸੇ ਆਪਾਂ ਕੁਝ ਵੀ ਨਹੀਂ ਕਰਨਾ, ਉਲਟੇ ਪਾਸੇ ਆਪਾਂ ਰੇਗਮਾਰ ਮਾਰਦੇ ਜਾਣਾ ਆ। ਇਹਦੇ ਨਾਲ ਜਿਹੜਾ ਤੁਹਾਡਾ ਟਿਕਨ ਆ ਉਹ ਤੇ ਜ਼ਰੂਰ ਖਰਾਬ ਹੋ ਜਾਏਗਾ, ਤੁਹਾਨੂੰ ਨਵਾਂ ਟਿਕਨ ਲਾਉਣਾ ਪਏਗਾ। ਤੇ ਆਪਾਂ ਤੇ ਵੈਸੇ ਵੀ ਇੱਥੇ ਨਵਾਂ ਟਿਕਨ ਲਗਾਉਣਾ ਸੀ ਕਿਉਂਕਿ ਸਾਡਾ ਜਿਹੜਾ ਪੌਂਚਾ ਛੋਟਾ ਲੱਗ ਗਿਆ ਸੀ ਤੇ ਆਪਾਂ ਥੋੜਾ ਚੌੜਾ ਪੌਂਚਾ 2.5 ਇੰਚ ਵਾਲਾ ਬਣਾਉਣਾ ਸੀ ਤੇ ਆਪਾਂ ਇੱਥੇ ਪੌਂਚਾ ਜਿਹੜਾ 1.5 ਇੰਚ ਵਾਲਾ ਬਣਾਤਾ। ਤੇ ਕਸਟਮਰ ਨੇ ਸਾਨੂੰ ਕਿਹਾ ਕਿ ਸਾਨੂੰ ਨਵਾਂ ਮਤਲਬ ਦੁਬਾਰਾ ਪੌਂਚਾ ਬਣਾ ਕੇ ਦਿਓ ਜਾਂ ਸਾਡੀ ਸਲਵਾਰ ਠੀਕ ਕਰਕੇ ਦਿਓ, ਤੇ ਉਹਦੇ ਨਾਲ ਸਾਨੂੰ ਬਹੁਤ ਮੁਸ਼ਕਲ ਆ ਰਹੀ ਸੀ। ਤੇ ਆਪਾਂ ਜਿਹੜੀ ਇਹ ਵਾਲੀ ਟ੍ਰਿਕ ਅਪਣਾਈ, ਰੇਗਮਾਰ ਨੂੰ ਆਪਾਂ ਇਸ ਤਰੀਕੇ ਦੇ ਨਾਲ ਜਿਵੇਂ ਤੁਸੀਂ ਵੀਡੀਓ ਦੇ ਵਿੱਚ ਵੇਖ ਰਹੇ ਹੋ, ਰੇਗਮਾਰ ਨੂੰ ਆਪਾਂ ਪੌਂਚੇ ਦੇ ਉਲਟੇ ਪਾਸੇ ਮਾਰਦੇ ਜਾਣਾ ਆ। ਉਲਟੇ ਪਾਸੇ ਮਾਰਨ ਦੇ ਨਾਲ ਕੀ ਹੋਣਾ ਆ, ਜਿਹੜੇ ਸਾਡੇ ਧਾਗੇ ਆ ਉਹ ਇੱਕਦਮ ਟੁੱਟ ਜਾਣੇ ਆ ਤੇ ਇਹਦੇ ਨਾਲ ਕਿਉਂਕਿ ਇੱਥੇ ਸਿਲਕ ਦਾ ਕੱਪੜਾ ਆ ਤੇ ਇਹ ਕੱਪੜਾ ਵੀ ਨਾਲ ਹੀ ਖਰਾਬ ਹੋ ਰਿਹਾ ਵਾ ਤੇ ਇਹ ਧਾਗੇ ਸਾਰੇ ਸਾਡੇ ਜਿਹੜੇ ਆ ਫਰੰਟ ਵਾਲੇ ਪਾਸੇ ਤੇ ਇਸ ਤਰ੍ਹਾਂ ਉਖੜ ਗਏ ਆ, ਸਾਰੇ ਧਾਗੇ ਜਿਹੜੇ ਆ ਟੁੱਟ ਗਏ ਆ। ਤੇ ਆਪਾਂ ਬਹੁਤ ਹੀ ਆਸਾਨੀ ਦੇ ਨਾਲ ਹੁਣ ਜਿਵੇਂ ਤੁਸੀਂ ਵੀਡੀਓ ਵਿੱਚ ਵੇਖਿਆ ਆ, ਧਾਗੇ ਸਾਰੇ ਜਿਹੜੇ ਆਪਾਂ ਇਸ ਤਰੀਕੇ ਦੇ ਨਾਲ ਤੋੜਦੇ ਜਾਣਾ ਆ ਤੇ ਸਾਰਾ ਹੀ ਪੌਂਚਾ ਸਾਡਾ ਜਿਹੜਾ ਬਹੁਤ ਹੀ ਆਸਾਨੀ ਦੇ ਨਾਲ ਉਧੇੜ ਜਾਣਾ। ਇਸ ਤੋਂ ਬਾਅਦ ਆਪਾਂ ਜਿਹੜਾ ਪੂਰੇ ਦਾ ਪੂਰਾ ਵਾ, ਜਿੱਥੇ ਵੀ ਕਿਤੇ ਥੋੜਾ ਰਹਿ ਗਿਆ ਹੈ, ਸਾਨੂੰ ਲੱਗ ਰਿਹਾ ਹੈ ਕਿ ਨਹੀਂ ਧਾਗਾ ਜਿਹੜਾ ਉਖੜ ਰਿਹਾ, ਤੇ ਆਪਾਂ ਇਸ ਤਰੀਕੇ ਦੇ ਨਾਲ ਦੁਬਾਰਾ ਰੇਗਮਾਰ ਨੂੰ ਮਾਰ ਲਵਾਂਗੇ। ਤੇ ਦੁਬਾਰਾ ਮਾਰਨ ਤੋਂ ਬਾਅਦ ਇਹ ਜਿਹੜਾ ਸਾਰਾ ਬੁਕਰਮ ਸਾਡਾ ਆਪਾਂ ਲਗਾਇਆ ਹੋਇਆ ਹੈ, ਇਹਨੂੰ ਆਪਾਂ ਉਧੇੜ ਦੇਣਾ ਹੈ। ਜਿੱਥੇ ਜਿੱਥੇ ਵੀ ਥੋੜਾ ਲੱਗ ਰਿਹਾ ਕਿ ਬਖਾ ਜ਼ਿਆਦਾ ਬਰੀਕ ਸੀ ਤੇ ਇਹ ਨਹੀਂ ਉਖੜਿਆ, ਆਪਾਂ ਦੁਬਾਰਾ ਥੋੜਾ ਘੁੱਟ ਕੇ ਇਹਨੂੰ ਮਾਰਦੇ ਜਾਣਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਬਹੁਤਾ ਜ਼ੋਰ ਲਾਉਣ ਦੀ ਵੀ ਇੱਥੇ ਜ਼ਰੂਰਤ ਨਹੀਂ ਆ, ਬਿਲਕੁਲ ਮਤਲਬ ਆਰਾਮ ਦੇ ਨਾਲ ਆਪਾਂ ਇਸ ਨੂੰ ਇਸ ਤਰੀਕੇ ਦੇ ਨਾਲ ਇਹਦੇ ਉੱਪਰ ਰੱਬ ਕਰਦੇ ਜਾਣਾ। ਵੇਖੋ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਸਾਡਾ ਜਿਹੜਾ ਕੱਪੜਾ ਆ ਉਹ ਪੂਰਾ ਫਟ ਰਿਹਾ ਆ ਤੇ ਨੀਚੇ ਬੁਕਰਮ ਜਿਹੜਾ ਉਹ ਨਿਕਲ ਰਿਹਾ ਆ। ਤੁਸੀਂ ਕਿਸੇ ਵੀ ਕੱਪੜੇ ਤੇ ਇਵੇਂ ਜਿਵੇਂ ਪੌਂਚਾ ਤੁਹਾਡਾ ਗਲਤ ਬਣ ਗਿਆ ਤੇ ਤੁਸੀਂ ਉਸ ਨੂੰ ਬਹੁਤ ਹੀ ਆਸਾਨੀ ਦੇ ਨਾਲ ਉਧੇੜ ਸਕਦੇ ਜੇ। ਉਵੇਂ ਜੇ ਆਪਾਂ ਇਹਨੂੰ ਉਧੇੜਾਂਗੇ ਤੇ ਘੰਟਿਆਂ ਬੱਧੀ ਲੱਗ ਜਾਏਗਾ ਟਾਈਮ, ਸਾਡਾ ਜਿਹੜਾ ਪੌਂਚਾ ਆ ਉਹ ਉਧੇੜਨ ਦਾ ਨਾਮ ਹੀ ਨਹੀਂ ਲਏਗਾ ਕਿਉਂਕਿ ਬਖਾ ਬਹੁਤ ਹੀ ਬਰੀਕ ਕੀਤਾ ਹੁੰਦਾ ਆ। ਤੇ ਇਸ ਤਰੀਕੇ ਦੇ ਨਾਲ ਆਪਾਂ ਬਹੁਤ ਹੀ ਆਸਾਨੀ ਦੇ ਨਾਲ ਸਾਰੇ ਪੌਂਚੇ ਦੇ ਉੱਪਰ ਰੱਬ ਕਰਦੇ ਜਾਣਾ। ਇੱਕ ਪੌਂਚਾ ਮੈਂ ਪਹਿਲਾਂ ਉਖੇੜ ਲਿਆ ਸੀ ਤੇ ਇਹ ਵੇਖੋ ਇਸ ਤਰੀਕੇ ਦੇ ਨਾਲ ਜਿਹੜਾ ਆਪਾਂ ਅੰਦਰਲੇ ਪਾਸੇ ਕੱਪੜਾ ਲਾਇਆ ਹੈ ਤੇ ਜਿਹੜਾ ਆਪਾਂ ਬੁਕਰਮ ਲਾਇਆ ਹੈ, ਆਰਾਮ ਦੇ ਨਾਲ ਜਿਹੜਾ ਇਹ ਇਸ ਤਰ੍ਹਾਂ ਵੇਖੋ ਅਲੱਗ ਹੋ ਰਿਹਾ ਆ। ਇੱਥੋਂ ਥੋੜ੍ਹਾ ਜਿੰਨਾ ਅੜ ਰਿਹਾ ਸੀ, ਇੱਥੇ ਮੈਂ ਦੁਬਾਰਾ ਰੇਗਮਾਰ ਮਾਰ ਲਵਾਂਗੀ, ਜਾਂ ਤੁਸੀਂ ਕਟਰ ਦੀ ਮਦਦ ਦੇ ਨਾਲ ਥੋੜ੍ਹਾ ਧਾਗਾ ਖਿੱਚ ਵੀ ਸਕਦੇ ਜੇ। ਤੇ ਬਿਲਕੁਲ ਵੀ ਨੀਚੇ ਵਾਲਾ ਕੱਪੜਾ ਜਿਹੜਾ ਫਰੰਟ ਸਾਈਡ ਵਾਲਾ ਬਿਲਕੁਲ ਨਹੀਂ ਫਟੇਗਾ। ਇੱਥੇ ਥੋੜ੍ਹਾ ਜਿੰਨਾ ਕੱਪੜਾ ਮੇਰਾ ਅੜ ਰਿਹਾ ਸੀ ਕਿ ਨਹੀਂ ਉਖੜ ਰਿਹਾ ਸੀ ਤੇ ਮੈਂ ਦੁਬਾਰਾ ਰੇਗਮਾਰ ਮਾਰ ਲਿਆ। ਰੇਗਮਾਰ ਮਾਰਨ ਦੇ ਨਾਲ ਜਿਹੜਾ ਸਾਡਾ ਬੁਕਰਮ ਆ ਉਹ ਬਿਲਕੁਲ ਅਲੱਗ ਹੋ ਜਾਏਗਾ। ਇਹ ਵੇਖੋ, ਇਸ ਤਰੀਕੇ ਦੇ ਨਾਲ ਥੋੜ੍ਹਾ ਜਿੰਨਾ ਕਈ ਵਾਰੀ ਕਿਤੇ ਜੋੜ ਵਗੈਰਾ ਪਾਇਆ ਹੋਵੇ ਤੇ ਉੱਥੇ ਥੋੜ੍ਹੀ ਪ੍ਰੋਬਲਮ ਆ ਸਕਦੀ ਆ, ਤੇ ਵੈਸੇ ਬਿਲਕੁਲ ਆਸਾਨੀ ਦੇ ਨਾਲ ਉਧੇੜ ਜਾਂਦਾ ਤੇ ਪੌਂਚਾ ਬਿਲਕੁਲ ਜਿਹੜਾ ਸਾਫ਼ ਹੋ ਜਾਂਦਾ। ਇਸ ਤੋਂ ਬਾਅਦ ਆਪਾਂ ਇਹਦੇ ਸਾਰੇ ਧਾਗੇ ਪੁੱਟ ਕੇ ਤੇ ਇਸ ਤੇ ਮਾਰਾਂਗੇ ਪ੍ਰੈਸ। ਇੱਥੇ ਕੁੰਦੇ ਵਾਲੀ ਸਿਲਾਈ ਆ ਗਈ, ਇਸ ਲਈ ਥੋੜ੍ਹਾ ਜਿੰਨਾ ਅੜ ਰਿਹਾ ਸੀ। ਵੈਸੇ ਥੱਲੇ ਵਾਲੇ ਕੱਪੜੇ ਨੂੰ ਇਹਦੇ ਨਾਲ ਕੁਛ ਵੀ ਨਹੀਂ ਹੋਣਾ, ਉਹ ਬਿਲਕੁਲ ਸੇਫ ਰਹਿੰਦਾ ਆ। ਵੇਖੋ, ਇਸ ਤਰੀਕੇ ਦੇ ਨਾਲ ਹੁਣ ਆਪਾਂ ਧਾਗੇ ਸਾਰੇ ਪੁੱਟ ਕੇ ਤੇ ਇਹਦੇ ਉੱਪਰ ਮਾਰ ਲਵਾਂਗੇ ਪ੍ਰੈਸ। ਤੇ ਪ੍ਰੈਸ ਮਾਰਨ ਤੋਂ ਬਾਅਦ ਆਪਾਂ ਵੇਖੋ, ਆਸਾਨੀ ਦੇ ਨਾਲ ਸਾਰਾ ਲੰਬਾ ਦਾ ਲੰਬਾ ਧਾਗਾ ਜਿਹੜਾ ਉਹ ਨਿਕਲ ਆਇਆ ਆ। ਤੇ ਪ੍ਰੈਸ ਮਾਰਨ ਤੋਂ ਬਾਅਦ ਆਪਾਂ ਇਸ ਦੇ ਉੱਪਰ ਦੁਬਾਰਾ ਪੌਂਚਾ ਬਣਾ ਲਾਂਗੇ। ਦੁਬਾਰਾ ਪੌਂਚਾ ਬਣ ਕੇ ਤੇ ਸਾਡੀ ਸਲਵਾਰ ਜਿਹੜੀ ਬਿਲਕੁਲ ਸਹੀ ਫੇਰ ਪਹਿਲਾਂ ਦੀ ਤਰ੍ਹਾਂ ਰੈਡੀ ਹੋ ਜਾਏਗੀ। ਟਿਕਨ ਆਪਾਂ ਇੱਥੇ 2.5 ਇੰਚ ਦਾ ਲਗਾ ਲਾਂਗੇ। ਤੁਸੀਂ ਜਿਹੜਾ ਵੀ ਤੁਹਾਡਾ ਜੋ ਵੀ ਗਲਤ ਹੋਇਆ ਹੈ, ਇਸ ਤਰੀਕੇ ਦੇ ਨਾਲ ਸਹੀ ਕਰ ਸਕਦੇ। ਤੇ ਆ ਵੇਖੋ, ਪੌਂਚਾ ਮੈਂ ਬਣਾ ਲਿਆ ਹੈ। ਪ੍ਰੈਸ ਮਾਰਨ ਤੋਂ ਬਾਅਦ ਬਿਲਕੁਲ ਪਰਫੈਕਟ ਪੌਂਚੇ ਸਲਵਾਰ ਦੇ ਦੋਨੋਂ ਬਣ ਗਏ ਆ, ਕੋਈ ਵੀ ਇਹਦੇ ਵਿੱਚ ਗੜਬੜ ਨਹੀਂ ਆ। ਤੇ ਇਸ ਤਰ੍ਹਾਂ ਦੀਆਂ ਹੋਰ ਟ੍ਰਿਕਸ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਜੇ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਆ, ਟ੍ਰਿਕ ਤੁਹਾਨੂੰ ਪਸੰਦ ਆਈ ਆ, ਤੇ ਵੀਡੀਓ ਨੂੰ ਲਾਈਕ ਵੀ ਕਰੋ।